ਮਿੱਤਰੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਹੀ ਪੂਰੇ ਘੈਂਟ ਆ। ਤੇ ਅੱਜ ਆਪਾਂ ਚੱਲੇ ਸੀ ਮਿੱਤਰੋ cultivator ਲੈਣ ਆਪਣੇ ਸੋਨਾਲੀਕਾ ਵਾਸਤੇ। ਠੀਕ ਹੋ ਮੁੰਡਿਓ? ਲੋਟ ਆ ਡਰਾਈਵਰ ਸਾਹਿਬ। ਹਾਂ ਮਿੱਤਰੋ, ਆਪਾਂ ਕਰਾਇਆ ਸੀ cultivator ਤੇਰਾਂ ਸਾਰ ਵਾਲਿਆਂ Dhuri ਤੋਂ। ਜਿਹੜੇ ਆਪਣੇ ਯਾਰ ਮਿੱਤਰ ਆਪਣੇ ਏਰੀਆ ਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਉਹਨਾਂ ਦਾ ਬਹੁਤ ਨਾਂ ਚੱਲਦਾਗਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆਗੇ ਉੱਥੇ ਜਾ ਕੇ। ਆਪਾਂ ਜਹਾਂਗੀਰ ਪਹੁੰਚਣ ਵਾਲੇ ਮਿੱਤਰੋ।
ਰੇਟ ਕਿੱਡਾ ਵੱਡਾ ਕਰਨਾ
ਆਹ ਉਹੀ ਟਰੈਕਟਰ ਆ ਮਿੱਤਰੋ ਜਿਹਦੇ ਆਪਾਂ ਟੈਸਟਿੰਗ ਕਰੀ ਸੀ, ਪੰਪ ਦਾ ਕੰਮ ਕਰਾਏ ਤੇ। ਪਹਿਲਾਂ ਹਲ ਸੀ ਮਿੱਤਰੋ ਆਪਣੇ ਕੋਲ ਗਿਆਰਾਂ, ਉਹ ਚਲਾਇਆ ਵੀ ਘਰੇ ਕੀ ਕਰਨੇ ਨੇ, ਪਾਏ ਵੱਜਣਗੇ ਹੱਥਾਂ ਪੈਰਾਂ 'ਚ, ਨਾਲ ਚੱਕ ਲਿਆਂਦੇ ਉਹ ਵੀ। ਚਲੋ ਮਿੱਤਰੋ, ਮਿਲਦੇ ਆ ਉੱਥੇ ਜਾ ਕੇ। ਹਾਂਜੀ ਗਾਇਸ, ਪਹੁੰਚ ਗਏ ਆਪਾਂ Dhuri ਵਾਲਾ ਪੁਲ।
ਆ ਲੱਖ ਕਿੰਨੇ ਮੇਰੇ ਸਾਈਡ ਤੇ ਪੰਜ ਦਸ
ਮੁੰਡੇ ਗੱਲਾਂ ਦੇ ਬਿਜੀ ਨੇ। ਕਾਹਦੀ ਗੱਲ ਚੱਲਦੀ ਆ? ਕਾਹਦੀ ਗੱਲ ਚੱਲਦੀ ਆ?
ਜਲਦੀ ਇੱਕ
ਬਿਜ਼ਨਸ ਸ਼ੁਰੂ ਕਰਨਾ ਮੁੰਡੇ ਨੇ, ਬਿਜ਼ਨਸ ਸ਼ੁਰੂ ਕਰਨਾ। ਇਹ ਆ ਮਿੱਤਰੋ Dhuri ਦਾ ਪੁਲ।
ਟਰੈਕਟਰ ਦੀ ਕਹਿੰਦੇ ਆ ਕੀ ਆ ਗਏ
ਕਾਪੀਰਾਈਟ ਆ ਜਾਊ, ਕਾਪੀਰਾਈਟ, ਗੀਤ ਨਹੀਂ ਲਾਉਣਾ।
ਦੇਖਣ ਵਾਲਾ ਜਰਾ।
ਇੱਧਰ ਜਾਣਾ ਮਿੱਤਰੋ। ਓਏ ਜਾ ਯਾਰ ਸਾਰੇ। ਇੱਧਰ ਮਿੱਤਰੋ ਸੰਗਰੂਰ ਆ, ਸਾਰਿਆਂ ਦੀ ਦੁਕਾਨ ਉੱਧਰ ਆ ਗਈ ਕੱਕੜ ਵਾਲੇ ਬਾਈਪਾਸ ਤੋਂ ਅੱਗੇ। ਉਹ ਰਸਤਾ ਨਾ Dhuri ਨੂੰ ਆ, ਆਪਣਾ ਸਿਰਪੁਰ ਕੰਨੀ ਆਪਾਂ ਆਏ ਸੀ।
ਓਹੋ, ਵਿੱਚ ਪਾਪਾ ਆ ਗਿਆ ਮੇਰੇ ਵਿੱਚ, ਪਾਪਾ ਆ ਗਿਆ।
ਚਲੋ ਗਾਇਸ, ਦਿਖਾਉਣਾ ਤੁਹਾਨੂੰ ਉੱਥੇ ਜਾ ਕੇ, ਠੀਕ ਆ। ਪਹੁੰਚ ਗਏ ਸੀ ਮਿੱਤਰੋ ਆਪਾਂ ਕੱਕੜ ਵਾਲੇ ਬਾਈਪਾਸ ਤੇ।
ਆ ਦੇਖੋ, ਆ ਹੁੰਦਾ ਘੋੜ ਇਹਨੇ ਰੱਖਣਾ ਤੇਰਾ ਦਵਾ ਲਾਈ ਜਾਂਦਾ ਉਹਦੇ ਪੈਸੇ ਦੀਪੇ ਦੇ ਟਾਇਰ ਪਵਾ ਲੈਂਦਾ, ਜਿਹੜੀ ਕੰਮ ਦੀ ਗੱਲ ਦੱਸ ਕਾ ਖਾਣ ਨੂੰ ਦਿਓ।
ਕੋਣ
ਕਿਹੜੇ ਟਾਇਰ ਆ? ਟਾਇਰ ਪਾ ਲਿਆਵਾਂਗੇ। ਆ ਸੀ ਮਿੱਤਰੋ ਕੱਕੜ ਵਾਲਾ ਬਾਈਪਾਸ।
ਅੱਜ ਅੱਜ ਦਾ ਆਪਾਂ ਉਹਨਾਂ ਨੇ ਜਾਣਾ ਹੈਗਾ, ਉਹ ਦੋ ਸੌ ਦੋ ਆ ਜਾਂਦਾ ਖੜਾ ਤੇਰਾ ਯਾਰ ਉਹ ਕਰਾ
ਹੈ। ਉਹ ਯਾਰ ਸਿਰ ਪਰ ਵਾਲਾ ਕਿਵੇਂ ਆ ਗਿਆ ਏ?
ਫੇਰ ਹੀ ਲੱਗ
ਉਹ ਬਦਲੀ ਕਰਾ ਲਈ ਇਹਨੇ।
ਬਦਲੀ ਕਰਾ ਲਈ।
ਹੋਰ
ਬੜਾ ਯਾਰ ਔਖਾ ਹੋਇਆ
ਮਿੱਤਰੋ, ਕੱਕੜ ਵਾਲੇ ਬਾਈਪਾਸ ਤੋਂ ਅੱਗੇ ਉਹਨਾਂ ਦੀ ਸ਼ਾਪ ਆ ਗਈ। ਬਸ ਤਕਰੀਬਨ ਦੋ ਤਿੰਨ ਸੌ ਮੀਟਰ ਅੱਗੇ ਜਾਣ ਦਾ।
ਇਹ ਭੈਣ ਦੇ ਭਰਾਵਾ ਨਾਲ
ਦਿਖਾਉਣੇ ਸਾਨੂੰ ਉੱਥੇ ਜਾ ਕੇ ਹਾਲ ਆਪਾਂ। ਜੀ ਮਿੱਤਰੋ, ਆ ਗਏ ਸੀ ਆਪਾਂ ਸ਼ਾਪ ਤੇ।
ਆਹ ਨੇ ਆਪਣੇ ਪੁਰਾਣੇ ਹਲ ਮਿੱਤਰੋ, ਇਹ ਆਪਾਂ ਵਿੱਚ ਕਟਾਉਣੇ ਨੇ। ਇੱਧਰੋਂ ਮਿੱਤਰੋ ਬੱਸ ਕੱਟਣ ਵਾਲੀ ਬਾਈਪਾਸ ਤੋਂ ਅੱਗੇ ਥੋੜ੍ਹਾ ਜਿਹਾ ਜਾ ਕੇ ਦੁਕਾਨ ਆ ਗਈ ਉਹਨਾਂ ਦੀ। ਤੇ ਇੱਧਰ ਬਾਈਆਂ ਦਾ ਉਹ ਹੈਗਾ ਸਟੋਰ ਕਹਿ ਸਕਦੇ ਆਪਾਂ। ਸੋ ਤਕਰੀਬਨ ਬਾਈਆਂ ਦੀ ਸ਼ੌਪ ਮਤਲਬ ਵਧੀਆ ਨਾਂ ਚੱਲਦਾ ਗਾ, ਪੇਜ ਪੂਜ ਥੋੜ੍ਹੇ ਜਿਹੇ ਘੱਟ ਮਸ਼ਹੂਰ ਨੇ, ਰੋਜ਼ ਵਾਂਗੂ ਡਿਲੀਵਰੀਆਂ ਜਾਂਦੀਆਂ ਰਹਿੰਦੀਆਂ ਨੇ ਮਿੱਤਰੋ। ਅੰਦਰ ਦਿਖਾਉਣੇ ਆ ਤੁਹਾਨੂੰ ਜਿਹੜੇ ਆਪਾਂ ਲੈਣੇ ਨੇ। ਤਕਰੀਬਨ ਮਿੱਤਰੋ ਨੌ ਹਲਾਂ ਤੋਂ ਲੈ ਕੇ ਉਰੇ ਸਤਾਰਾਂ ਇੱਕੀ ਕਲਟੀਵੇਟਰ ਤੱਕ ਮਿਲ ਜਾਂਦੇ ਨੇ, ਫੋਲਡਿੰਗ ਵੀ ਅਨਫੋਲਡਿੰਗ ਵੀ। ਜਿੰਨੇ ਕੁ ਆਪਾਂ ਵੇਟ ਤੇ ਲੈਣੇ ਹੁੰਦੇ ਆਪਾਂ ਉਨੇ ਕੁ ਮਿੱਤਰੋ ਲੈ ਸਕਦੇ ਆਂਗੇ। ਆਹ ਸੀਗਾ ਮਿੱਤਰੋ ਆਪਣੇ ਨਾਲ ਟੌਪ ਮਾਡਲ ਨੇ, ਇਹ ਤੇਰਾਂ ਕਲਟੀਵੇਟਰ ਨੇ ਮਿੱਤਰੋ। ਤਕਰੀਬਨ ਜਿੰਦਰੇ ਜੁੰਦਰੇ ਸਾਰੇ ਇੰਪਲੀਮੈਂਟਸ 'ਚ ਤਹਿ ਤੋੜ ਹਲ ਸਾਰਾ ਕੁਛ ਤਿਆਰ ਬਰ ਤਿਆਰ ਪਿਆ ਹੁੰਦਾ, ਜਿੰਨੇ ਵੀ ਉਹ ਸਾਈ ਤੇ ਬਾਈ ਬਣਾ ਦਿੰਦੇ ਨੇ। ਆਹ ਸੀਗਾ ਬਾਈ, ਆਪਾਂ ਕਰਾਉਣੇ ਆ ਗੱਲ ਬਾਅਦ 'ਚ ਤੁਹਾਡੇ ਉਹਨਾਂ ਨਾਲ। ਮਿੱਤਰੋ ਹਜੇ ਸਟੀਕਰ ਲੱਗਣਗੇ, ਰੰਗ ਹੋਏਗਾ। ਕਿਉਂ ਸੋਹਣੇ ਨੇ, ਘੈਂਟ ਨੇ।
ਉਹਦੇ ਫਿਰ ਦੋ ਲੱਗਣਗੇ ਤੇ ਬਲੌਕ ਚ ਨਾ ਪਾ ਦੀ।
ਪਾਤੀ ਪਾਤੀ ਸਟੀਕਰਾਂ ਦਾ ਕੰਮ ਚੱਲੀ ਜਾਂਦਾ ਮਿੱਤਰੋ।
ਆਪਣੇ
ਮਿੱਤਰੋ ਆਪਾਂ ਲੈਂਦੇ ਰਿਵਿਊ। ਹਾਂ ਮਿੱਤਰੋ ਰਿਵਿਊ ਦਿਓ ਮਾੜਾ ਜਿਹਾ, ਕਿਹਦਾ ਖੇਤ ਜਾ ਕੇ ਪਤਾ ਲੱਗੂ
ਆਪਾਂ ਦੇ ਖਾਜ ਹੋਣ ਲੱਗ ਗਏ।
ਖੇਤ ਜਾ ਕੇ
ਹੈ।
ਉਹਦਾ ਖੇਤ ਜਾ ਕੇ ਪਤਾ ਲੱਗੂ।
ਨਹੀਂ ਕੀ ਫਰਕ ਲੱਗਿਆ ਤੈਨੂੰ ਦੂਜਿਆਂ ਨਾਲ ਪਹਿਲਾਂ ਵਾਲੇ ਨਾਲੋਂ?
ਟੌਪ ਮਾਡਲ ਪਹਿਲਾਂ ਵਾਲਾ ਦਾ ਬੜਾ ਫਰਕ ਆ।
ਹੂੰ ਫਿਰ ਵੀ ਦੱਸ ਸਕਦੇ ਹਾਂ ਆਪਾਂ।
ਦਸ ਪਹਿਲਾਂ ਗਿਆਰਾਂ ਸੀਗੇ, ਹੁਣ ਤੇਰਾਂ ਹੋ ਗਏ। ਪਹਿਲਾਂ ਤਾਂ ਮਨ ਕਹਿੰਦਾ ਜਵਾਕ ਭਾਈ ਕੁਝ ਕਰਦਾ ਤਾਂ ਹੁਣ ਲੱਗੂਗਾ।
ਹੁਣ ਨਿਕਲੂ ਫਿਰ ਪੰਤਾਲੀ ਕੁਇੰਟਲ ਦੀ ਹੈ।
ਹਾਂ, ਅੱਗੇ ਨਾਲੋਂ ਫਰਕ, ਵੱਧ ਬੋਲਿਆ ਪਾਇਆ ਕਰੂਗਾ ਅੱਗੇ ਬਾਹਰ। ਹੁਣ ਸੇਵ ਵੇਰ ਕਰਿਆ
ਕਿਉਂ ਚਾਚਾ ਜੀ ਖੁਸ਼ ਹੋ?
ਪੂਰੇ ਜੀ ਪੂਰੇ।
ਦਿਲ ਤਾਂ ਨਹੀਂ ਕੱਟ ਰਿਹਾ?
ਤੇ ਬਲੌਗ
ਉੱਨੀ ਸੌ ਸੱਤਰ ਵੇਲੇ ਦੀ ਸ਼ੌਪ ਆ ਮਿੱਤਰੋ ਇਹਨਾਂ ਦੀ ਪੁਰਾਣੀ, ਦੇਖ ਲਓ
ਆਹ ਘਟ ਗਿਆ ਇੱਕ ਸਾਡਾ ਪੈਪ ਵਾਲਾ, ਇੱਕ ਸਾਡਾ ਪੈਪ ਵਾਲਾ ਘਟ
ਕੌਣ?
ਬਹੁਤ ਪੁਰਾਣੇ ਨੇ।
ਗਿਆ ਜੀ।
ਜਾਣੀ ਕਿ ਆਪਾਂ ਐਂ ਕਹਿ ਸਕਦੇ ਹਾਂ dhuri ਦੇ ਵਿੱਚ ਸਭ ਤੋਂ ਪਹਿਲਾਂ ਸ਼ੌਪ ਇਹਨਾਂ ਦੀ ਹੋਊਗੀ, ਜਿੱਥੇ ਤੱਕ ਅੰਦਾਜ਼ਾ ਜਿਹਾ ਹੈਗਾ ਉੱਨੀ ਸੌ ਸੱਤਰ। ਦੇਖ ਓਏ ਪਾਪੇ ਜਨਮ ਤੇਰੇ ਦਾ ਉਦੋਂ ਕਿ ਪਹਿਲਾਂ ਦੇ ਤੂੰ ਪਾਪਾ ਪੁਰਾਣਾ ਮਾਡਲ ਆ।
ਹਾਂ ਨਹੀਂ, ਇਹ ਤਾਂ ਮੇਰਾ ਪਾਪਾ ਪੁਰਾਣਾ ਮਾਡਲ ਆ।
ਹਾਂ ਕਿਵੇਂ?
ਵੀ ਆਪਾਂ ਸੈਂਸ ਤੋਂ ਇਹ ਕਹਿ ਸਕਦੇ ਹਾਂ ਕਿ ਵੀ ਇਹਨਾਂ ਦਾ ਉੱਨੀ ਸੌ ਸੱਤਰ 'ਚ ਕੰਮ ਚੱਲਿਆ ਸੀਗਾ।
ਹੂੰ
ਵੀ ਇਸ ਹਿਸਾਬ ਨਾਲ ਜਿਹੜਾ ਬੰਦਾ ਹਲ ਲੈਣ ਆਇਆ ਹੈਗਾ ਮਾਲਕ, ਵੀ ਉਹਦੇ ਮੇਰੇ ਹਿਸਾਬ 'ਚ ਜਨਮ ਵੇਲੇ ਦੇ ਬੰਦੇ ਹਲ ਬਣਾ ਰਹੇ ਆ।
ਜਨਮ ਵੇਲੇ? ਨਹੀਂ ਨਹੀਂ ਉਹਦਾ ਛੋਟਾ ਹੀ ਆ, ਉਹਦਾ ਛੋਟਾ ਹੀ ਆ, ਉਹਦਾ ਬਾਹਲਾ ਛੋਟਾ, ਐਡਾ ਵੱਡਾ ਕਿੱਥੇ ਆ ਹੋਇਆ ਉਹਦਾ ਮੁੰਡਾ ਹੁੰਦਾ ਆਪਣਾ ਪੰਜ ਸਾਲ ਵੱਡਾ ਸਾਰਾ ਉਹ, ਬੱਤੀ ਤੇਤੀ ਸਾਲ ਦਾ ਗਾ ਉਹਦਾ
ਛੋਟਾ ਹੀ ਆ ਜਾਣਾ ਪਹਿਲਾਂ ਵੀ ਐਡਾ ਵੀ ਨਾ ਕਹੇ ਯਾਰ, ਪੂਰਾ ਪੂਰਾ ਤਾਂ ਦਾੜੀ ਜੀ ਪੱਕਦੇ।
ਆ ਨਾਲ ਖੜਾ ਦੇਖੋ, ਮੁੰਡਾ ਦਾ ਖੜਾ ਦੇਖੋ ਨਾਲ।
ਮੁੰਡਾ ਨਹੀਂ ਉਹਦਾ ਭਾਈ ਆ ਮਿੱਤਰੋ ਉਹ।
ਆਹ ਬੰਦਾ ਸਾਡਾ ਬਲੌਕ ਵਾਲਾ ਬਾਈ, ਇਹ ਨਾਲ ਸਾਰੇ ਕੰਮ ਹੀ ਕਰ ਲੈਂਦਾ, ਜਿੱਥੇ ਵੀ ਜਾਂਦਾ ਹੈਗਾ ਕੋਈ ਵੀ ਕੰਮ ਇਹ ਨਾਲ ਕਰਾਉਂਦਾ ਹੈਗਾ ਬਾਈ।
ਹੈਲਪ ਕਰਾਉਣੀ ਚਾਹੀਦੀ ਆ ਮਿੱਤਰੋ। ਲੇਟ ਹੋ ਗਿਆ ਸਾਨੂੰ ਐ ਵੀ ਜਲਦੀ ਜਲਦੀ ਜਾਈਏ ਅਸੀਂ, ਤੇ ਰਸਤੇ ਦੇ ਵਿੱਚ
ਦੇਖੋ ਫਿਰ ਅੱਜ ਤੇਰਾਂ ਹਲਾਂ ਦੀ
ਗਲਤ ਲਾਤਾ ਉਹ, ਪੁੱਠਾ ਲਾਤਾ ਉਹ, ਪੁੱਠਾ ਲਾਤਾ।
ਕੋਈ ਨਾ ਟਰੈਕਟਰ ਰੁਕ ਗਿਆ।
ਸਾਰੋਂ ਐਗਰੋ ਵਰਕ।
ਸੌ ਰੁਪਏ ਦਾ ਇੱਕ ਆ ਵੀਰੇ ਇਹ। ਹੋ
ਇਹ ਸਾਈਡਾਂ ਦੇ ਪੱਤੀਆਂ ਤੇ ਲੱਗਣ ਉੱਪਰਲਿਆਂ ਤੇ
ਜੀ ਮਿੱਤਰੋ, ਡਨ ਹੋ ਗਿਆ ਸੀ ਕੰਮ ਆਪਣੇ ਸਟਿੱਕਰਾਂ ਦਾ, ਤੇ ਹੁਣ ਆਪਾਂ ਚੱਲਿਆਂਗੇ ਉੱਧਰ, ਕਰ ਦਿਆਂਗੇ ਹਿਸਾਬ ਕਿਤਾਬ ਤੇ ਤੁਹਾਨੂੰ ਦੱਸ ਦਿਆਂ ਫਿਰ ਵੀ ਕੀ ਕੁਛ ਆ। ਮਿੱਤਰੋ, ਕੁਆਲਿਟੀ ਚੈੱਕ ਕਰ ਸਕਦੇ ਆਪਾਂ, ਪੇਂਟ ਦੀ ਕੁਆਲਿਟੀ ਵੀ ਸਿਰਾ ਮਿੱਤਰੋ,
ਖਿੱਚ ਕੇ ਪਾਉਣੇ ਪੈਣਗੇ ਇਹ ਸਪਰਿੰਗ।
ਬਿਲਡਿੰਗ ਗ੍ਰਾਈਂਡਰ ਦੀ ਵੈਨ ਪੂਰਾ ਯਾਨੀ ਕਿ ਮਨ ਸੰਤੁਸ਼ਟ ਆ।
ਰਹਿਣ ਦੇ ਯਾਰ ਇਹ ਤਾਂ ਯਾਰ, ਤੂੰ ਹੀ ਦੇ ਦੇ ਸਾਨੂੰ ਹੱਥ ਜੀ। ਉਹ ਜੇ ਲੋੜ ਪੈ ਗਈ ਕਰ ਲਾਂਗੇ ਜਾ ਕੇ, ਪੰਪ ਨਹੀਂ ਲੱਗਣਾ ਫਿਰ ਉਹ ਫੇਰ ਕੱਢਣੇ ਪੈਣਗੇ ਜਾ ਕੇ, ਹਨਾ।
ਤੇ ਬਾਕੀ ਮਿੱਤਰੋ ਦੇਵਾਂਗੇ ਰਿਵਿਊ ਤੁਹਾਨੂੰ ਆਪਾਂ ਖੇਤ 'ਚ ਚਲਾ ਕੇ ਵਾਹਣ ਵਾਹ ਕੇ।
ਰਹਿਣ ਦੇ, ਕਾਹਨੂੰ ਮੱਥਾ ਮਾਰਨਾ ਭਰਾ ਮੇਰੇ, ਇਹ ਘਰੇ ਪਾ ਲਾਂਗੇ ਅਸੀਂ। ਇਹਨੂੰ ਕੱਢ ਦੇ ਉਹਨੂੰ ਸਪਰਿੰਗ ਕੱਢ ਕੇ ਦੇ ਦੇ ਸਾਨੂੰ ਬਸ, ਹੱਟ ਖੜਾ ਯਾਰ ਹਨਾ।
ਚਲੋ ਮਿੱਤਰੋ, ਦਿਖਾਵਾਂ ਬਾਬਾ ਕਰੇ ਮਿਹਰ।
ਕੋਲ
ਪਾਉਣ ਲੱਗਿਆ ਆਪਾਂ ਕਲਟੀਵੇਟਰ ਆਪਣੇ ਵਾਲੇ।
ਠੀਕ ਹੈ ਨਾ ਸੀ
ਕਹਿੰਦੇ ਹੌਲੇ ਜਿਹਾ ਕਰਦੀ ਚੱਕ ਲਓ ਹੁਣ। ਜ਼ੋਰ ਲੱਗਿਆ ਪਿਆ ਮਿੱਤਰੋ, ਜ਼ੋਰ। ਹੈ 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 ਝੋਟਾ
ਮਾਲਾ ਟਰੈਕਟਰ ਤੂੰ ਲਿਆ ਓਏ ਟਰੈਕਟਰ ਬਾਹਰ।
ਕਰ ਲਿਆ ਹਿਸਾਬ ਕਿਤਾਬ ਤੇ ਆਪਾਂ ਲੱਗੇ ਸੀ ਮਿੱਤਰੋ ਚ ਤੁਰਨ, ਤੇ ਇਦੋਂ ਬਾਅਦ ਚ ਤੁਹਾਨੂੰ ਦਿਖਾਵਾਂਗੇ ਸਿੱਧਾ ਪਿੰਡ ਜਾ ਕੇ ਵਾਹਣ ਵਾਹ ਕੇ।
ਕੋਈ ਨਾ ਕੋਈ ਨਾ, ਮੈਂ ਆ ਜਾਂਦੇ। ਗੂਗਲ ਪੇ ਚ ਹੈ ਨਹੀਂ ਮੇਰੇ ਖਾਤੇ ਚ, ਮੇਰੇ ਘਰੇ ਆਉਣ ਕੈਸ਼।
ਤੋਰਤਾ ਮਿੱਤਰੋ ਸਾਡੇ ਨਾਲ ਹਲ ਪਵਾ ਕੇ। ਰੀਲਾਂ ਬਣ ਬਣ ਰਹੀਆਂ ਨੇ ਮਿੱਤਰੋ।
ਚੱਲ ਚੱਲ ਚੱਲ, ਲੈ ਜਾ ਲੈ ਜਾ ਲੈ ਜਾ।
ਤੇ ਬਰਗਰ ਖਾਣ ਤੋਂ ਬਾਅਦ ਪੈਣ ਲੱਗ ਗਿਆ ਸੀਗਾ ਮੀਂਹ, ਤੇ ਉਦੋਂ ਬਾਅਦ ਚੋਂ ਯਾਰ ਰਸਤੇ ਦੇ ਵਿੱਚ ਫੇਰ ਰੁਕੇ ਰਹੇ ਘੱਟੋ ਘੱਟ ਅੱਧਾ ਪੌਣਾ ਘੰਟਾ। ਬਲੌਗ ਚਲੋ ਸ਼ੂਟ ਨਹੀਂ ਕਰ ਪਿਆ ਯਾਰ, ਫੋਨ ਬੰਦ ਹੋ ਗਿਆ ਸੀ। ਉਦੋਂ ਦੋ ਤਿੰਨ ਦਿਨ ਬਾਅਦ ਚੈੱਕ ਕਰ ਰਹੇ ਹਾਂ ਅੱਜ ਆਪਾਂ ਹਲ ਜਿਹੜੇ ਲਿਆਂਦੇ ਸੀ ਬਾਈ ਆਪਾਂ ਸਾਰੋਂ ਵਾਲਿਆਂ ਦੇ। ਤਕਰੀਬਨ ਉੱਧਰ ਵਾਹੇ ਨੇ ਤੇਰਾਂ ਚੌਦਾਂ ਕਿੱਲੇ, ਮੈਨੂੰ ਲੱਗਦਾ ਤਿੰਨ ਢਾਈ ਕਿੱਲੇ ਇਹ ਵਾਹ ਤੇ। ਤੇ ਬਾਈ ਆਉਂਦੇ ਹੈਗੇ, ਪੁੱਛ ਦਿਆਂਗੇ ਆਪਾਂ ਵੀ ਕਿਵੇਂ ਆ, ਕਿਵੇਂ ਲੱਗਦੇ ਕਰਦੇ ਨੇ ਟਰੈਕਟਰ, ਕਿਵੇਂ ਆ ਬਾਈ, ਸੌਖਾ ਚੱਲਦਾ, ਲੋਡ ਲੂਡ ਤਾਂ ਨਹੀਂ ਮੰਨਦਾ ਜਮੀ।
ਆ ਵੀ ਬਾਉਣਾ ਇੱਧਰ ਸਾਰੇ ਤਿੰਨ ਤਿੰਨ ਛੇ ਸਾਢੇ ਕੁ ਪੰਜ ਕਿੱਲੇ ਮਿੱਤਰੋ ਇੱਧਰ ਆ ਪਏ ਨੇ। ਚਾਰ ਕਿੱਲੇ ਦਾ ਘੇਰਾ ਸੀਗਾ ਤੇ ਆਉਂਦੇ ਆ ਟਰੈਕਟਰ ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਆ। ਕਿਵੇਂ ਆ ਫਿਰ?
ਵਧੀਆ ਵਧੀਆ।
ਲੋਟ ਆ, ਸੈੱਟ ਆ, ਦਬਦਬਾ ਨਹੀਂ ਸਿਰੇ ਤੇ ਆ ਕੇ? ਹਲ ਹਲ ਵਧੀਆ ਲੱਗ ਰਿਹਾ ਪੂਰੇ
ਪੂਰੇ ਵਧੀਆ।
ਹੋ ਸਕਦਾ ਪੂਰਾ ਹੈ।
ਪੂਰਾ।
ਚੱਲ ਗੇੜਾ ਲਾ ਕੇ ਆਈਏ ਇੱਕ। ਆ ਕਰੀ ਬੰਦ ਲਾਈ ਟੱਪ। ਲੈ ਮਿੱਤਰੋ ਦਿਖਾਉਣੇ ਆ ਤੁਹਾਨੂੰ। ਦੇਖੋ ਮਿੱਤਰੋ, ਸਿਰੇ ਦੇ ਟਰੈਕਟਰ ਨੂੰ ਕੋਈ ਫਰਕ ਨਹੀਂ ਪਿਆ ਹੈਗਾ, ਜਾਣੀ ਕਿ ਜਿੰਨਾ ਕੁ ਲੋਡ ਕਿ ਪਹਿਲਾਂ ਗਿਆ ਪਹਿਲਾਂ ਸੀ ਉਹਨਾਂ ਕੀ ਹੋਣਾ ਹਨਾ। ਬਾਕੀ ਮਿੱਤਰੋ ਤੁਹਾਨੂੰ ਦੱਸਾਂਗੇ ਬਾਅਦ ਚ ਤੇਲ ਤੂਲ ਦਾ ਕੀ ਹਿਸਾਬ ਕਿਤਾਬ ਰਿਹਾ ਗਿਆਰਾਂ ਤੇ ਹੁਣ ਤੇਰਾਂ ਨਾਲੋਂ। ਤਕਰੀਬਨ ਮੇਰੇ ਮਿੱਤਰੋ ਸ਼ਾਮ ਨੂੰ ਪਤਾ ਲੱਗੂ, ਤੇਰਾਂ ਚੌਦਾਂ ਕਿੱਲੇ ਉੱਧਰ ਵਾਹੇ ਨੇ ਤੇ ਸੱਤ ਅੱਠ ਕਿੱਲੇ ਇੱਥੇ ਨੇ। ਫਿਰ ਦੱਸਾਂਗੇ ਬਾਅਦ ਤੁਹਾਨੂੰ ਸਾਰਾ ਹਿਸਾਬ ਕਿਤਾਬ ਕੀ ਰਿਹਾ।